ਹੁਣ ਤਿਆਰ ਰਹਿਣ। ਜਾਬਰ ਸਰਕਾਰਾਂ ਦੇ ਸੱਥਰ ਤੇ ਬੈਠੇ ਕਿਸਾਨ ਭਰਾਵੋ, ਅੱਜ ਤੁਸੀਂ ਜ਼ਬਰ ਦਾ ਮੂੰਹ ਤੋੜ ਜਵਾਬ ਦੇਣ ਲਈ ਇਕੱਠੇ ਹੋਏ ਹੋ। ਇਹ ਉਹੀ ਭਗਵੰਤ ਮਾਨ ਹੈ ਜਿਹੜਾ ਲੋਕਾਂ ਨੂੰ ਲੱਗਦਾ ਸੀ ਸ਼ਾਇਦ ਇਹ ਕਿਸਾਨਾਂ ਦੇ ਹੱਕ 'ਚ ਹੈ, ਮਜ਼ਦੂਰਾਂ ਦੇ ਹੱਕ 'ਚ ਹੈ, ਮੁਲਾਜ਼ਮਾਂ ਦੇ ਹੱਕ 'ਚ ਹੈ। ਜਦੋਂ ਸਾਡੇ ਤੇ ਸ਼ੰਭੂ ਤੇ khanori border ਤੇ ਹਰਿਆਣਾ ਸਰਕਾਰ ਗੋਲੀਆਂ ਚਲਾ ਰਹੀ ਸੀ, ਜਦੋਂ ਉਹ ਬੰਦੇ ਸ਼ਹੀਦ ਕਰ ਰਹੀ ਸੀ, ਜਦੋਂ ਅੱਥਰੂ ਗੈਸ ਦੇ ਗੋਲੇ ਸਿੱਟ ਰਹੇ ਸੀ, ਇਹ ਭਗਵੰਤ ਮਾਨ ਬੋਲਦਾ ਸੀ ਕਿ ਕਿਸਾਨ ਬੈਠੇ ਨੇ, ਕਿਸਾਨਾਂ ਨੂੰ ਅੱਗੇ ਜਾਣ ਦਿਓ, ਇਹਨਾਂ ਨੇ ਸੜਕਾਂ ਨਹੀਂ ਰੋਕੀਆਂ, ਸੜਕਾਂ ਹਰਿਆਣਾ ਸਰਕਾਰ ਨੇ ਰੋਕੀਆਂ। ਫਿਰ ਕੀ ਹੋ ਗਿਆ? ਅੱਜ ਉਹੀ ਭਗਵੰਤ ਮਾਨ ਉਦੋਂ ਉਲਟ ਬੋਲੀ ਬੋਲਣ ਲੱਗ ਗਿਆ। ਅਸਲ ਦੋਸਤੋ, ਇਸ ਭਗਵੰਤ ਮਾਨ ਸਰਕਾਰ ਨੇ ਆਪਣੀ ਜਾਬਰ ਨੀਤੀ ਬਦਲ ਲਈ ਹੈ। ਇਹ ਆਪਣੇ ਵੱਡੇ ਵੱਡੇ ਦਿੱਲੀ ਦੇ ਕਾਵਾਂ ਨੂੰ ਖੁਸ਼ ਕਰਨ ਲਈ ਈਡੀਆਂ ਦੇ ਵਿੱਚ ਕਾਵਾਂ ਦੇ ਨਾਲ ਮਿਲ ਕੇ ਇਹਨੇ ਸਕੀਮ ਬਣਾਈ। ਇੱਕ ਦਿਨ ਪਹਿਲਾਂ ਅਮਿਤ ਸ਼ਾਹ ਨੂੰ ਮਿਲਦਾ ਹੈ ਤੇ ਉਸ ਤੋਂ ਕੁਝ ਦਿਨ ਪਹਿਲਾਂ ਇੱਥੇ ਨੈਰੇਟਿਵ ਸਿਰਜਦਾ ਹੈ, ਮਾਹੌਲ ਬਣਾਉਂਦਾ ਹੈ। ਦਵਿੰਦਰਪਾਲ ਵਰਗੇ ਪੱਤਰਕਾਰਾਂ ਤੋਂ ਕਹਾਉਂਦਾ ਹੈ ਕਿ ਇਹ ਕਿਸਾਨ ਬਰਾਬਰ ਦੀ ਸਰਕਾਰ ਬਣਾਈ ਬੈਠੇ ਨੇ, ਇਹ ਕਿਸਾਨ ਨੂੰਹ ਸੱਸ ਦੀ ਲੜਾਈ ਲੜਦੇ ਨੇ, ਇਹ ਕਿਸਾਨ ਸੜਕਾਂ ਰੋਕਦੇ ਨੇ, ਇਹਨਾਂ ਕਿਸਾਨਾਂ ਕਰਕੇ ਵਪਾਰ ਨੂੰ ਘਾਟਾ ਪੈਂਦਾ ਹੈ। ਦੂਏ ਦਿਨ ਉਹੀ ਗੱਲਾਂ ਖਾੜ ਦੇ ਵਿੱਚ ਭਗਵੰਤ ਮਾਨ ਬੋਲਦਾ ਹੈ। ਇਹ ਮਾਹੌਲ ਸਿਰਜਦਾ ਸੀ ਤਾਂ ਕਿ ਜ਼ਬਰ ਨੂੰ ਹੋਰ ਤਿੱਖਾ ਕੀਤਾ ਜਾਵੇ। ਉਸ ਮਾਹੌਲ ਸਿਰਜਣ ਤੋਂ ਬਾਅਦ ਚਾਹੇ ਉਹ ਜਿਉਂਦਾ ਆਵੇ, ਚਾਹੇ ਸੰਯੁਕਤ ਮੋਰਚਾ ਦਾ ਪੰਜ ਤਰੀਕ ਵਾਲਾ ਪ੍ਰੋਗਰਾਮ ਹੋਵੇ, ਚਾਹੇ ਉਹ ਮੁਲਾਜ਼ਮਾਂ ਦਾ ਹੋਵੇ, ਉੱਥੇ ਜ਼ਬਰ ਢਾਉਣਾ ਸ਼ੁਰੂ ਕਰ ਦਿੱਤਾ। ਇੱਕ ਦਿਨ ਪਹਿਲਾਂ ਜਦੋਂ ਅਮਿਤ ਸ਼ਾਹ ਨੂੰ ਮਿਲ ਕੇ ਆਇਆ, ਉੱਨੀ ਤਰੀਕ ਨੂੰ ਇਹਦਾ ਪ੍ਰੋਗਰਾਮ ਸੀ ਅਧਿਆਪਕਾਂ ਨੂੰ ਲੈਟਰ ਸੌਂਪਣ ਦਾ ਲੁਧਿਆਣੇ ਦੇ ਵਿੱਚ, ਉੱਥੇ ਬੋਲ ਰਿਹਾ ਹੈ ਨਾਂ ਲੈ ਕੇ ਨਸ਼ਿਆਂ ਦਾ ਕਿ ਅੱਜ ਦੇਖਾਂ ਰਾਤ ਨੂੰ ਕੀ ਹੁੰਦਾ ਹੈ। ਉਧਰੋਂ ਮੀਟਿੰਗ 'ਚ ਬੈਠੇ ਨੇ ਮੰਤਰੀ, ਕੇਂਦਰੀ ਮੰਤਰੀ, ਉਸੇ ਮੀਟਿੰਗ ਦੇ ਦੌਰਾਨ ਲੁਧਿਆਣੇ 'ਚ ਭਗਵੰਤ ਮਾਨ ਬੋਲ ਰਿਹਾ ਹੈ, ਅੱਜ ਦੇਖਾਂਗੇ ਰਾਤ ਨੂੰ ਪਟਾਕੇ ਪੈਂਦੇ ਹੈ। ਫਿਰ ਕਹਿੰਦਾ ਕਿਤੇ ਭੱਜ ਹੀ ਨਾ ਜਾਣ, ਫਿਰ ਕਹਿੰਦਾ ਚਲੋ ਭੱਜ ਜਾਣ, ਸਾਡਾ ਖਹਿੜਾ ਛੱਡਣਗੇ। ਇਹ ਸੋਚੀ ਸਮਝੀ ਸਕੀਮ ਸੀਗੀ। ਇਸ ਭਗਵੰਤ ਮਾਨ ਨੇ ਉਹ ਕਾਨੂੰਨ, ਉਹ ਕੌਮਾਂਤਰੀ ਕਾਨੂੰਨ, ਉਹ ਕਾਨੂੰਨ ਜਿਹੜੇ ਕਿ ਗੱਲਬਾਤ ਦੌਰਾਨ ਦੋ ਧਿਰਾਂ ਸੁਰੱਖਿਅਤ ਰਹਿਣੀ ਚਾਹੀਦੀਆਂ ਨੇ, ਦੋਨਾਂ ਧਿਰਾਂ ਨੂੰ ਲਾਭ ਮਿਲਣੇ ਚਾਹੀਦੇ ਨੇ, ਉਹ ਕਾਨੂੰਨ ਵੀ ਛਿੱਕੇ ਟੰਗ ਗਿਆ। ਜਿਹੜੇ ਮਾਨਵਤਾਵਾਦੀ ਕਾਨੂੰਨ ਸੀ, ਬੁਲਾ ਕੇ ਧੋਖੇ ਨਾਲ ਕੇਂਦਰ ਸਰਕਾਰ ਦੇ ਮੰਤਰੀਆਂ ਨਾਲ ਗੱਲ ਕਰਕੇ ਸਾਰੇ ਕਿਸਾਨ ਲੀਡਰ ਗ੍ਰਿਫਤਾਰ ਕਰੇ। ਫਿਰ ਉਸੇ ਰਾਤ ਨੂੰ ਉੱਥੇ ਜ਼ਬਰ ਕਰਿਆ, ਉਹੀ ਜ਼ਬਰ, ਉਹੀ ਤਰੀਕਾ ਜਿਹੜਾ ਹਰਿਆਣਾ ਸਰਕਾਰ ਨੇ ਕਰਿਆ ਸੀਗਾ। ਉੱਥੇ ਟਰੈਕਟਰ ਭੰਨੇ, ਕਾਰਾਂ ਭੰਨੀਆਂ। ਸਾਡੇ ਸਾਹਮਣੇ ਇੱਥੇ ਇੱਕ ਕਾਰ ਖੜੀ ਹੈ, ਇੱਟਾਂ ਮਾਰ ਮਾਰ ਕੇ ਸ਼ੀਸ਼ੇ ਭੰਨੇ ਨੇ, ਹਜੇ ਵੀ ਇੱਟਾਂ ਵਿੱਚ ਪਈਆਂ ਨੇ। ਫੇਰ ਉੱਥੋਂ ਦਾ ਸਮਾਨ ਚੱਕਿਆ, ਟਰਾਲੀਆਂ ਚੱਕੀਆਂ।
ਉਹ ਪਾਰ ਨੀ ਓਏ, ਇੱਕ ਚੰਨੀ ਦੇ ਰਵਿੰਦਰਾ ਕਹਿੰਦੀ ਉਹ।
ਇਹ ਇਹੋ ਨਹੀਂ ਹੈਗਾ ਕਿਸਾਨ ਭਰਾਵੋ, ਇਹ ਟਰਾਲੀਆਂ ਚੋਰੀ ਹੋ ਗਈਆਂ।
ਆਹੋ, ਕਾਰ ਪਿੱਛੇ ਸੀ ਪਹਿਲਾਂ ਤਾਂ, ਅੱਗੇ ਰਵਿੰਦਰਾ ਕਹਿੰਦੀ ਹੋਈ ਨੇ।
ਇਹ ਚੋਰੀ ਨਹੀਂ ਹੋਈਆਂ, ਇਹ ਕਰਾਈਆਂ ਗਈਆਂ। ਕਿਉਂ ਕਰਾਈਆਂ ਗਈਆਂ? ਤਾਂ ਕਿ ਕਿਸਾਨ ਅਗਲੀਆਂ ਅਗਲੇ ਧਰਨੇ ਦੇ ਟਰਾਲੀਆਂ ਨਾ ਲਿਆਇਆ ਕਰਨ, ਟਰਾਲੀਆਂ ਤੋਂ ਗੁਰੇਜ਼ ਕਰਿਆ ਕਰਨ ਕਿ ਟਰਾਲੀ ਗੁੰਮ ਹੋ ਜੂ, ਕਿਉਂਕਿ ਥਾਂ ਥਾਂ ਨਿਕਲ ਰਿਹਾ ਹੈ, ਜਿੱਥੋਂ ਟਰਾਲੀ ਫੜੀ ਜਾ ਰਹੀ ਹੈ ਉਹੀ ਸਰਕਾਰ ਦਾ ਬੰਦਾ। ਅੰਦਾਜ਼ ਇੱਕ ਤੱਕ ਹੈ ਕਿ khanori border ਤੋਂ ਇੱਕ ਪੁਲਿਸ ਵਾਲਾ ਟਰਾਲੀਆਂ ਲੈ ਗਿਆ, ਹੁਣ ਫੜਿਆ, ਹੁਣ ਫੜ ਕੇ ਕਹਿੰਦਾ ਭੁਲੇਖੇ ਲੈ ਗਿਆ। ਇਹ ਦੋਸਤੋ, ਇਹ ਜ਼ਬਰ ਕੱਲਾ ਕਿਸਾਨਾਂ ਤੇ ਨਹੀਂ, ਇਹਨੇ ਆਪਣਾ ਮਿਥ ਲਿਆ, ਨੀਤੀ ਬਣਾ ਲਈ ਕਿ ਲੋਕਾਂ ਤੇ ਜ਼ਬਰ ਕਰਕੇ ਉਹ ਜ਼ਬਰ ਸਾਰੇ ਵਰਗਾਂ ਤੇ ਹੋਊਗਾ। ਜਿੱਦਣ ਇਹ ਬੋਲਦਾ ਸੀਗਾ ਮੈਂ ਮਾਸਟਰ ਦਾ ਮੁੰਡਾ, ਉਸੇ ਦਿਨ ਹੀ ਮਾਸਟਰ ਕੁੱਟੇ। ਉਸੇ ਦਿਨ ਜਿੱਦਣ ਇਹਨੇ ਬਿਆਨ ਦਿੱਤਾ ਮੈਂ ਕਿਸਾਨਾਂ ਦਾ ਪੁੱਤ ਹਾਂ, ਉਸੇ ਦਿਨ ਹੀ ਕਿਸਾਨ ਕੁੱਟੇ। ਇਹ ਪਹਿਲਾਂ ਬੋਲਦਾ ਹੈ, ਉਸੇ ਦਿਨ ਹੀ ਉਹ ਕਾਰਵਾਈ ਕਰਦਾ ਹੈ। ਆ ਜਿਹੜੇ ਵਪਾਰੀਆਂ ਨੂੰ ਲੱਗਦਾ ਹੈ ਕਿ ਸਾਡੇ ਸ਼ਾਇਦ ਹੱਕ 'ਚ ਹੈ, ਕਿਸਾਨਾਂ ਨੂੰ ਉਠਾ ਕੇ ਇੱਥੇ ਰੁਜ਼ਗਾਰ ਆ ਜਾਊਗਾ, ਵਪਾਰ ਚੱਲ ਜਾਊਗਾ, ਆਪਾਂ ਦੇਖਾਂਗੇ ਕਿਹੜਾ ਵਪਾਰ ਚੱਲਦਾ ਹੈ। ਇਹ ਵੀ ਯਾਦ ਰੱਖਣ ਕਿ ਜਿੱਦਣੇ ਸੜਕਾਂ ਤੇ ਆਏ, ਇਹੀ ਭਗਵੰਤ ਮਾਨ ਇਹਨਾਂ ਨੂੰ ਕੁੱਟੂਗਾ। ਇਹ ਪਹਿਲਾਂ ਪੁੱਤ ਕਹਿੰਦਾ, ਫਿਰ ਕੁੱਟਦਾ ਹੈ। ਤਾਂ ਦੋਸਤੋ, ਸਮਾਂ ਆ ਗਿਆ ਕਿ ਇਸ ਦੇ ਜਾਬਰ ਦੀ ਜਿਹੜੇ ਜਿਹੜੇ ਬੀਜੇਪੀ ਦੇ ਉਹ ਇੱਕ ਸਟੈਪ ਉੱਪਰ ਹੋ ਗਿਆ। ਬੀਜੇਪੀ ਦੀ ਬੀ ਟੀਮ ਪਹਿਲਾਂ ਲੋਕ ਕਹਿੰਦੇ ਸੀ, ਹੁਣ ਸਾਬਤ ਹੋ ਗਿਆ। ਇਹਦਾ ਜ਼ਬਰ ਸਾਨੂੰ ਇਸ ਸਮੇਂ 'ਚ ਟਾਕਰਾ ਕਰਨਾ ਪਊਗਾ ਤੇ ਅਗਲੀਆਂ ਚੋਣਾਂ ਵੀ ਆਉਂਦੀਆਂ ਤੇ ਫਿਰ ਅਸੀਂ ਵੀ ਦਿਖਾਵਾਂਗੇ, डला तो डला होता है, कहां से चला होता है, किधर से लगा होता है। ਦੋਸਤੋ, ਇੰਨਾ ਕਹਿੰਦਾ ਆਇਆ, ਮੈਂ ਅਪੀਲ ਕਰੂੰ ਕਿ ਸਮਾਂ ਸਾਰੇ ਵਰਗਾਂ ਨੂੰ ਇਕੱਠਾ ਕਰਕੇ, ਕਿਸਾਨਾਂ, ਮਜ਼ਦੂਰਾਂ, ਸਾਰੇ ਵਰਗਾਂ ਨੂੰ, ਕਿਉਂਕਿ ਜ਼ਬਰ ਸਾਰੇ ਵਰਗਾਂ ਤੋਂ ਹੋ, ਹੋ ਰਿਹਾ ਹੈ, ਇਸ ਨੂੰ ਜ਼ਬਰ ਨੂੰ ਨਕੇਲ ਪਾਉਣੀ ਪਊ। ਇਹ ਤੋਂ ਬਿਨਾਂ ਆਪਣੇ ਕੋਲੇ ਕੋਈ ਹੱਲ ਨਹੀਂ। ਜੈ ਸੰਘਰਸ਼, ਜਿੱਤ ਲੋਕਾਂ ਦਾ।